Radhaswami satsang Beas ਵੱਲੋਂ ਲਗਾਤਾਰ ਲੋਕ ਭਲਾਈ ਦੇ ਕੰਮਾਂ ਵਿੱਚ ਹਿੱਸਾ ਪਾਇਆ ਜਾਂਦਾ ਰਿਹਾ ਹੈ। ਇਸੇ ਲੜੀ ਤਹਿਤ Dera Beas ਵੱਲੋਂ ਅੰਮ੍ਰਿਤਸਰ ਦੇ ਪਿੰਡ ਜੋਧੇ ਨੂੰ ਇੱਕ ਅਤੀ ਆਧੁਨਿਕ School ਤਿਆਰ ਕਰਕੇ ਦਿੱਤਾ ਗਿਆ ਹੈ। ਪਿੰਡ ਦੀ ਪੰਚਾਇਤ ਵੱਲੋਂ Dera Beas ਨੂੰ School ਸੰਬੰਧੀ ਅਪੀਲ ਕੀਤੀ ਗਈ ਸੀ, ਜਿਸ ਮਗਰੋਂ ਡੇਰੇ ਵੱਲੋਂ ਇਹ School ਤਿਆਰ ਕਰਵਾਇਆ ਗਿਆ ਹੈ। School ਦੀ ਬਿਲਡਿੰਗ ਅਤੀ ਆਧੁਨਿਕ ਹੈ ਤੇ School ਸਾਰੀਆਂ ਸਹੂਲਤਾਂ ਨਾਲ ਭਰਪੂਰ ਹੈ। School ਵਿੱਚ ਗਰਾਊਂਡ ਅਤੇ ਸਟੇਡੀਅਮ ਤਿਆਰ ਕਰਵਾਇਆ ਗਿਆ ਹੈ। ਇਸ ਤੋਂ ਇਲਾਵਾ ਡੇਰੇ ਵੱਲੋਂ School ਨੂੰ ਚੰਗਾ ਫਰਨੀਚਰ ਵੀ ਮੁਹੱਈਆ ਕਰਵਾਇਆ ਗਿਆ ਹੈ। Dera Beas ਇਸ ਤਰ੍ਹਾਂ ਹਰੇਕ ਪਿੰਡ ਦੀ ਮਦਦ ਕਰਨ ਲਈ ਤਿਆਰ ਹੈ, ਪਰ ਉਹਨਾਂ ਦੀ ਇੱਕ ਸ਼ਰਤ ਹੁੰਦੀ ਹੈ ਕਿ ਪਿੰਡ ਦੇ ਸਾਰੇ ਮੋਹਤਬਾਰ, ਭਾਵੇਂ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਇਕਜੁੱਟ ਹੋ ਕੇ ਬਿਨਾਂ ਇੱਕ ਦੂਜੇ ਦਾ ਵਿਰੋਧ ਕੀਤੇ ਪਿੰਡ ਦੀ ਤਰੱਕੀ ਵੱਲ ਧਿਆਨ ਦੇਣ। Radhaswami satsang Beas ਵੱਲੋਂ ਲਗਾਤਾਰ ਲੋਕ ਭਲਾਈ ਦੇ ਕੰਮਾਂ ਵਿੱਚ ਹਿੱਸਾ ਪਾਇਆ ਜਾਂਦਾ ਰਿਹਾ ਹੈ। ਇਸੇ ਲੜੀ ਤਹਿਤ Dera Beas ਵੱਲੋਂ ਅੰਮ੍ਰਿਤਸਰ ਦੇ ਪਿੰਡ ਜੋਧੇ ਨੂੰ ਇੱਕ ਅਤੀ ਆਧੁਨਿਕ School ਤਿਆਰ ਕਰਕੇ ਦਿੱਤਾ ਗਿਆ ਹੈ। ਪਿੰਡ ਦੀ ਪੰਚਾਇਤ ਵੱਲੋਂ Dera Beas ਨੂੰ School ਸੰਬੰਧੀ ਅਪੀਲ ਕੀਤੀ ਗਈ ਸੀ, ਜਿਸ ਮਗਰੋਂ ਡੇਰੇ ਵੱਲੋਂ ਇਹ School ਤਿਆਰ ਕਰਵਾਇਆ ਗਿਆ ਹੈ। School ਦੀ ਬਿਲਡਿੰਗ ਅਤੀ ਆਧੁਨਿਕ ਹੈ ਤੇ School ਸਾਰੀਆਂ ਸਹੂਲਤਾਂ ਨਾਲ ਭਰਪੂਰ ਹੈ। School ਵਿੱਚ ਗਰਾਊਂਡ ਅਤੇ ਸਟੇਡੀਅਮ ਤਿਆਰ ਕਰਵਾਇਆ ਗਿਆ ਹੈ। ਇਸ ਤੋਂ ਇਲਾਵਾ ਡੇਰੇ ਵੱਲੋਂ School ਨੂੰ ਚੰਗਾ ਫਰਨੀਚਰ ਵੀ ਮੁਹੱਈਆ ਕਰਵਾਇਆ ਗਿਆ ਹੈ। Dera Beas ਇਸ ਤਰ੍ਹਾਂ ਹਰੇਕ ਪਿੰਡ ਦੀ ਮਦਦ ਕਰਨ ਲਈ ਤਿਆਰ ਹੈ, ਪਰ ਉਹਨਾਂ ਦੀ ਇੱਕ ਸ਼ਰਤ ਹੁੰਦੀ ਹੈ ਕਿ ਪਿੰਡ ਦੇ ਸਾਰੇ ਮੋਹਤਬਾਰ, ਭਾਵੇਂ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਇਕਜੁੱਟ ਹੋ ਕੇ ਬਿਨਾਂ ਇੱਕ ਦੂਜੇ ਦਾ ਵਿਰੋਧ ਕੀਤੇ ਪਿੰਡ ਦੀ ਤਰੱਕੀ ਵੱਲ ਧਿਆਨ ਦੇਣ।